ਕਲੇਸ਼ ਪਾ ਰੱਖਿਆ ਨੇ ਰੋਜ਼ ਮੇਰਾ ਤਾਂ ਜੀਣਾ ਹਰਾਮ ਕਰਦੀਆਂ ਨੇ ਇਹ, ਤੜਕੀ ਤੜਕੀ ਲੱਗ ਜਾਂਦੀਆਂ ਨੇ, ਚਾਹ ਵੀ ਨੀ ਪੀਣ ਦਿੰਦੀਆਂ, ਮਰ ਜਾਣੀਆਂ। ਤੇ ਹਾਂ ਬੈਠੀ ਆ ਕਰਤਾਰੋ। ਨਹੀਂ ਕੀ ਕਰਦੀ ਸੀ ਕਰਤਾਰੋ?
ਮੈਂ ਤਾਂ ਕੁਛ ਨਹੀਂ ਕਰਦੀ ਸੀ, ਮੈਂ ਤਾਂ ਹੀ ਬੈਠੀ ਸੀ।
ਆਏ ਹਾਏ, ਹੈਂ?
ਮੈਂ ਤਾਂ ਹੀ ਬੈਠੀ ਸੀ ਇੱਥੇ।
ਅੱਛਾ ਲੈ ਨੀ ਭੈਣੇ, ਅੱਜ ਤਾਂ ਮੈਂ ਨਵਾਂ ਸੂਟ ਪਾ ਕੇ ਆਈ ਹਾਂ।
ਹਾਂ ਬਾਜੀ ਰਹਿੰਦੀ ਆ।
ਮੈਂ ਕਿਹਾ ਚੱਲ Diwali ਆ, ਨਵਾਂ ਸੂਟ ਪਾਇਆ ਮੈਂ।
ਹਾਂ।
ਨੀ ਭੈਣੇ, ਮੈਂ ਤਾਂ ਕੀ ਕਹਾਂ ਤੈਨੂੰ, ਕਲੇਸ਼ ਪਾਈ ਬੈਠੀਆਂ ਨੇ ਭੈਣੇ ਮੇਰੇ ਨਾਲ। ਕਹਿੰਦੀ ਆ ਦਿਹਾੜ ਨਾ ਭਾਲ ਕੇ ਲਿਆ।
ਅੱਛਾ।
ਹੁਣ ਭੈਣੇ ਮੈਂ ਕਿੱਥੋਂ ਦਿਹਾੜ ਨਾ ਭਾਲ ਕੇ ਲਿਆ ਦਾਂ ਤੈਨੂੰ?
ਹਾਂ।
ਹੈਂ, ਬੁੜੇ ਹੱਡ ਹੋ ਰਹੇ ਹੈਗੇ ਇੱਥੇ ਉਹ ਨੇ ਭੈਣੇ ਆ ਸ਼ੇਖਪੁਰੇ ਵਾਲੇ ਰਾਹ ਤੇ। ਲੈ ਇੰਨੀ ਦੂਰ ਮੈਂ ਕਿੱਥੋਂ ਤੁਰ ਕੇ ਵਗ ਜੂ?
ਹਾਂ।
ਤੁਰਿਆ ਤਾਂ ਭੈਣੇ ਤੇਰੇ ਕੋਲ ਮਸਾਂ ਆਉਂਦੀ ਹੈਗੀ ਮੈਂ।
ਹਾਂ, ਇੰਨੀ ਵਾਟਾ ਕਿੰਦਾ ਕਿੱਥੋਂ ਚੱਲੂਗਾ?
ਹੋਰ ਹੁਣ ਤਾਂ ਐਂ ਕਹਿ ਕੇ ਆਈ ਹਾਂ, ਮੈਂ ਕਿਹਾ ਚੱਲ ਲਿਆਉਂਦੀ ਹਾਂ ਦਿਹਾੜ ਨਾ ਭਾਲ ਕੇ, ਬੈਠ ਜਾਂਦੀ ਹਾਂ ਤੇਰੇ ਕੋਲ ਘੜੀ ਦੋ, ਕਹਿ ਦੂੰਗੀ ਭੈਣੇ ਮਿਲਣੀ। ਹੁਣ ਤੁਰਦੇ ਤਾਂ ਭੈਣੇ ਕਿਸੇ ਦੇ ਮਿਲਦੀ ਵੀ ਨੀ ਦਿਹਾੜ। ਅੱਜ ਦੇਖ ਲਾ ਹੁਣ ਸਫਾਈ ਕਰਨੀ ਹੈ ਮੈਂ।
ਹਾਂ।
ਆਪ ਕਰ ਲੋ, ਆਪ ਤਾਂ ਐਡੇ ਖੁਰਪਿਆਂ ਜਿੱਡੇ ਜਿੱਡੇ ਨਹੁੰ ਬਣਾਈ ਬੈਠੀਆਂ ਨੇ, ਵਾਲ ਪਤਲੇ ਪਤਲੇ ਕਰਾਈ ਬੈਠੀਆਂ ਨੇ।
ਹਾਂ।
ਅੱਗੇ ਸਾਡੇ ਤਾਂ ਨਹੁੰ ਨੇ ਭੈਣੇ। ਲੈ
ਉਹਨਾਂ ਦੇ ਗੋਡੇ ਪਾਣੀ ਉਤਰਿਆ, ਆਪ ਨਹੀਂ ਕਰ ਸਕਦੀ ਸਫਾਈ।
ਭੈਣੇ ਕਿੱਥੇ ਕਰਦੀਆਂ ਨੇ, ਮਰ ਜਾਣੀਆਂ।
ਹਾਂ।
ਫਿਰ ਆਣੀਆਂ ਮੇਰਾ ਲਹੂ ਪੀਂਦੀਆਂ ਨੇ, ਹੋਰ ਕੀ। ਹਜੇ ਤਾਂ ਮੈਂ ਮੁੰਡੇ ਨੂੰ ਨਹੀਂ ਦੱਸਿਆ, ਨਹੀਂ ਪੜਦੇ ਉਹਦੇ ਜੁੰਡੇ ਉਹ।
ਹਾਂ।
ਹੋਰ ਤੇ ਕਹਿੰਦੀਆਂ ਹੁਣ ਜੇ ਦਿਹਾੜਨਾ ਨਹੀਂ ਭਾਲ ਕੇ ਲਿਆਉਂਦੀ, ਆਪ ਸਫਾਈ ਕਰਾ ਦੇ। ਹੁਣ ਮੈਂ ਕਿੱਥੋਂ ਭੈਣੇ ਕੁਰਸੀ ਤੇ ਚੜ੍ਹ ਚੜ੍ਹ ਜਾਲੇ ਲਾ ਦੂੰਗੀ?
ਹਾਂ।
ਹੁਣ ਬੈੱਡ ਖਿੱਚਣੇ ਕਿੱਥੋਂ ਖਿੱਚ ਦੂੰਗੀ ਮੈਂ?
ਹਾਂ।
ਹੈਗੀ ਹੁਣ ਮੈਂ ਬੈੱਡ ਖਿੱਚਣ ਵਾਲੀ? ਉਮਰ ਤਾਂ ਮੇਰੀ 70-80 ਸਾਲ ਹੋਈ ਪਈ ਆ।
ਹਾਂ, ਬੰਦਾ ਕਿੱਥੋਂ ਖਿੱਚ ਦੂਗਾ ਬੈੱਡ?
ਹੋਰ ਭੈਣੇ, ਮੇਰੇ ਤਾਂ ਦਿਮਾਗ ਇਹਨਾਂ ਨੇ ਖਰਾਬ ਕਰ ਰੱਖਿਆ।
ਕੰਮ ਤਾਂ ਇੱਕ ਨਹੀਂ ਆਉਣਾ ਬੰਦੇ ਤੋਂ।
ਆਹੋ, ਐਡੇ ਬੁੜੇ ਹੋ ਰਹੇ ਹੁਣ ਭੈਣੇ, ਹੁਣ ਕਿੱਥੇ ਹੁੰਦਾ ਕੰਮ? ਆਪ ਹਜੇ ਜਵਾਨੀ ਪਈ ਆ ਭੈਣੇ ਉਹਨਾਂ ਤੇ। ਕੋਈ ਨਾ, ਹੁਣ ਸਫਾਈ ਕਰਨੀ ਸੀ ਕਰ ਲੈਂਦੀਆਂ, ਬਾਅਦ ਚ ਕਰਾ ਲੈਂਦੀਆਂ ਖੁਰਪੇ।
ਹਾਂ।
ਆਟਾ ਨੀ ਗੁੰਨਦੀਆਂ, ਝਾੜੂ ਪੋਚੇ ਨੂੰ ਲਾ ਰੱਖੀ ਆ ਕੋਈ।
ਅੱਛਾ।
ਹੁਣ ਭੈਣੇ ਉਹਨੇ ਵੀ ਵਿਚਾਰੀ ਨੇ ਜਾਣਾ, ਉਹ ਤੜਕੇ ਝਾੜੂ ਪੋਚਾ ਕਰਕੇ ਵਗ ਗਈ। ਜਾਲੇ ਜੂਲੇ ਭੈਣੇ ਉਹ ਕਿੱਥੇ ਲਾਉਂਦੀਆਂ ਨੇ ਫਿਰ, ਤੈਨੂੰ ਪਤਾ ਹੀ ਆ।
ਹੁਣ ਤਾਂ ਲੋੜਾ ਆਵੇ, ਹੁਣ ਕਿੱਥੋਂ ਕਰਦੀਆਂ ਇਹ ਕੰਮ?
ਹੋਰ ਭੈਣੇ
ਹੁਣ ਉਹ ਧਾਰਨਾ ਵੀ 4-400 500 ਲੈਂਦੀਆਂ ਨੇ,
ਕਿੱਥੋਂ ਮਿਲਦਾ ਭੈਣੇ? ਉਹ
ਕਮਾ ਕੇ ਦੇਣਾ ਪੈਂਦਾ ਹੈਗਾ। ਆਪ ਕੁਛ ਪੈਸੇ ਹੀ ਬਚਾ ਲਓ।
ਕਰਦੀਆਂ ਨੀ ਘਰੇ ਕੰਮ।
ਹੁਣ ਦੋ ਨੇ ਭੈਣੇ, ਵਧੀਆ ਐ ਸਾਫ ਸਫਾਈ ਕਰ ਲੈਣ ਪਰ ਹਾਂ।
ਕਿੱਥੋਂ ਕਰਦੀਆਂ ਨੇ ਕਿ ਆਟਾ ਗੁੰਦ ਗੁੰਦੀਆਂ ਭੈਣੇ, ਆਂਦੀਆਂ ਨੀ, ਸਾਡੇ ਤਾਂ ਨੌ ਚੱਟ ਵੜਦਾ।
ਆਟਾ ਨਹੀਂ ਹਾਂ।
ਲੈ ਮੈਂ ਖਿਆ ਕਰ ਲੂ ਕਿ ਉਹਨੂੰ ਭਾਂਡਾ।
ਹਾਂ। ਸਾਰੇ ਹੀ ਤੁਹਾਡੇ ਹੀ ਵੱਡਾ ਕੱਲਾ ਨੌ ਚਾਟਾ ਦੂਜਿਆਂ ਤੇ ਨਹੀਂ ਵੜਦਾ।
ਹੋਰ ਭੈਣੇ, ਤੇ
ਹੁਣ ਤਾਂ ਜਦੋਂ ਵਿਆਹ ਕੇ ਲਿਆਉਂਦੇ ਆ ਉਦੋਂ ਵੀ ਸ਼ਰਤਾਂ ਰੱਖਦੀਆਂ ਨੇ। ਹਾਂ।
ਵੀ ਸਾਡੀ ਕੁੜੀ ਆਹ ਨੀ ਕਰਦੀ, ਸਾਡੀ ਕੁੜੀ ਇਹ ਨੀ ਕਰਦੀ। ਲੈ ਫਿਰ ਵਿਆਹ ਕੇ ਅਸੀਂ ਸਿਰ ਵਾਸਤੇ ਲਿਆਉਣੀ ਆ, ਸੁੱਖ ਲੈਣਾ ਹੁੰਦਾ ਸੱਸਾਂ ਨੇ ਭੈਣੇ, ਵੀ ਵਿਆਹ ਕੇ ਲਿਆਵਾਂਗੇ, ਚੱਲ ਮੁੰਡਾ ਵਧੀਆ, ਨੂੰਹ ਆਪੇ ਕੰਮ ਕਰ ਲੂ।
ਹਾਂ। ਹਾਂ। ਹੂੰ।
ਹੁਣ ਆ ਸਾਡੀ ਲਾ ਤੱਕ ਲੱਛਣੀ ਨਿਕਲ ਗਈ।
ਹਾਂ।
ਆਂਦੀ ਆ ਫਿਰ ਉਹ ਗੱਲ ਵੀ ਨਾ ਕਰਦੀ ਭੈਣੇ, ਫਿਰ ਮੈਨੂੰ ਜੁੰਡੇ ਫੜ ਕੇ ਘਰੋਂ ਕੱਢਣਗੇ।
ਅੱਛਾ ਭੈਣ। ਨਹੀਂ।
ਲਾ ਦੂਗੀ ਭੈਣੇ ਮੁੰਡਿਆਂ ਨੂੰ ਦੋ ਲੱਤਾਂ।
ਹਾਂ।
ਬਸ।
ਮਾਂ ਪਿਓ ਤਾਂ ਐਂ ਕਹਿੰਦੇ ਪੁੱਤ ਹੋਵੇ ਨਾ ਕੋਈ ਹੋਰ ਕੋਈ ਹੋਵੇ ਨਾ।
ਹੋਰ ਭੈਣੇ, ਕੱਲਾ ਪੁੱਤ ਹੋਵੇ। ਲੈ ਸੁਣ ਫਿਰ ਪੁੱਤ ਵਾਲੀ ਗੱਲ।
ਦੱਸ ਭੈਣੇ।
ਹੁਣ ਤਾਂ ਭੈਣੇ ਸ਼ਰਤਾਂ ਰੱਖਦੀਆਂ ਨੇ ਵੀ ਸੱਸ ਸਹੁਰਾ ਹੋਵੇ ਨਾ।
ਹਾਂ।
ਕਿਉਂ ਫਿਰ ਹੁਣ ਪੁੱਤ ਸੱਸ ਆਪਦੀ ਮਾਂ ਨੂੰ ਪਿਓ ਨੂੰ ਮਾਰ ਦੂਗਾ ਭੈਣੇ?
ਹਾਂ।
ਐ ਤਾਂ ਨੀ ਮਾਰੇ ਜਾਂਦੇ। ਸ਼ਰਤਾਂ ਰੱਖਦੀਆਂ ਨੇ ਇਹ।
ਹਾਂ ਭੈਣੇ।
ਆਖਦੀਆਂ ਨੇ ਨੰਦ ਨਾ ਹੋਵੇ, ਇਹ ਨਾ ਹੋਵੇ, ਬਾਹ ਨਾ ਹੋਵੇ, ਤੇ ਐ ਰੱਖਦੀਆਂ ਨੇ ਸਾਡੀ ਕੁੜੀ ਪਸ਼ੂਆਂ ਚ ਨੀ ਜਾਂਦੀ, ਸਾਡੀ ਕੁੜੀ ਗੋਹਾ ਨੀ ਸਿੱਟਦੀ, ਸਾਡੀ ਕੁੜੀ ਧਾਰ ਨੀ ਕੱਢਦੀ।
ਹਾਂ।
ਸਾਡੇ ਵਾਲੀਆਂ ਨੇ ਤਾਂ ਭੈਣੇ ਸਾਰਾ ਕੁਛ ਹੀ ਤਿਆਗਤਾ।
ਅੱਛਾ ਭੈਣੇ।
ਨਾ ਝਾੜੂ ਲਾਉਣ, ਨਾ ਪੋਚਾ ਲਾਉਣ।
ਵਿਆਹ ਕਾਹਤੋਂ ਕਰਵਾਉਣੀ ਆ ਜਦੋਂ ਕੰਮ ਹੀ ਨੀ ਕਰਨਾ ਤਾਂ?
ਹੋਰ ਭੈਣੇ, ਸਾਰਾ ਦਿਨ ਨਾ ਟੁੱਕ ਟੁੱਕ ਕਰੀ ਜਾਂਦੀਆਂ ਨੇ ਇੱਥੇ ਬਹਿ ਕੇ।
ਹਾਂ।
ਸਾਰਾ ਦਿਨ ਕਮਰੇ 'ਚ ਪੱਖਾ ਚਲਾ ਲੈਣਗੀਆਂ, ਟੁੱਕ ਟੁੱਕ ਕਰੀ ਜਾਣਗੀਆਂ ਬੈਠੀਆਂ।
ਹਾਂ। ਹਾਂ।
ਤੇ ਇੱਕ ਦਿਨ ਮੈਂ ਆਖਿਆ, ਕੁੜਾ ਕੀ ਦੇਖਦੇ ਹੋ ਇਹ 'ਚ ਤੁਸੀਂ? ਕਹਿੰਦੀ ਤੂੰ ਕੀ ਲੈਣਾ ਲੈ।
ਅੱਛਾ।
ਆਈਂ ਬੋਲਦੀਆਂ ਨੇ ਭੈਣੇ ਮੈਨੂੰ ਤਾਂ ਸਿੱਧਾ ਹੀ।
ਅੱਛਾ ਭੈਣੇ।
ਮੈਂ ਕਿਹਾ ਜਿੱਦੇ ਮੇਰੇ ਡਿੱਕੇ ਚੜ ਗਈਆਂ ਨਾ, ਮੁੰਡਿਆਂ ਤੋਂ ਜੁੰਡੇ ਪਟਾਊਂ ਤੁਹਾਡੇ ਮੈਂ।
ਹਾਂ, ਦੇ ਵੀ ਬੂਹਾ ਭਰ ਗਿਆ।
ਹੋਰ ਭੈਣੇ, ਆਈਂ ਆਂਗੇ। ਤੇ ਅੱਗੇ ਆਪਾਂ ਭੈਣੇ ਮਿੱਟੀ ਲਾਉਂਦੀਆਂ, ਸਾਰੇ ਸਾਰੇ ਘਰ ਨੂੰ ਮਿੱਟੀ ਲਾਉਂਦੇ ਆ ਭੈਣੇ।
ਹਾਂ। ਹਾਂ।
ਅੱਗੇ ਟਰਾਲੀ ਟਰਾਲੀ ਮਿੱਟੀ ਦੀ ਲੱਗ ਜਾਂਦੀ ਸੀ, ਸਾਰੇ ਘਰ ਨੂੰ ਲਿਪਦੀਆਂ ਭੈਣੇ, ਕੱਚੇ ਘਰ ਹੁੰਦੇ ਸੀ।
ਹਾਂ। ਹਾਂ। ਹਾਂ।
ਨੀ ਭੈਣੇ, ਅੱਗੇ ਤਾਂ ਬੀੜੀਆਂ ਵੀ ਲਾਉਂਦੀਆਂ ਵੀ ਤੂੰ ਸਾਡੇ ਨਾਲ ਕਰਾ ਜਾ ਭੈਣੇ, ਅਸੀਂ ਤੇਰੇ ਨਾਲ ਕਰਾ ਜਾਂਗੇ।
ਹਾਂ। ਹਾਂ।
ਵਧੀਆ ਨੀ ਭੈਣੇ, ਐ ਮਿਲ ਜੁਲ ਕੇ ਕੰਮ ਕਰੀ ਜਾਂਦੀਆਂ। ਹੁਣ ਵਾਲੀਆਂ ਕਿੱਥੇ ਕਰਦੀਆਂ ਨੇ, ਹੁਣ ਆਪਦਾ ਹੀ ਕਰ ਲੈਣ, ਉਹੀ ਬਹੁਤ ਹੈ।
ਹਾਂ। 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 ਅੱਗੇ ਘਰ ਕੱਚੇ ਸੀ, ਰਿਸ਼ਤੇ ਸੱਚੇ ਸੀ।
ਹਾਂ ਨੀ ਭੈਣੇ, ਅੱਗੇ ਘਰ ਤਾਂ ਕੱਚੇ ਸੀ ਪਰ ਰਿਸ਼ਤੇ ਸੱਚੇ ਸੀ। ਹੁਣ ਘਰ ਪੱਕੇ ਆ ਤੇ ਰਿਸ਼ਤੇ ਝੂਠੇ ਆ।
ਹਾਂ।
ਸਾਡੇ ਵੱਲੋਂ ਸਾਰਿਆਂ ਨੂੰ ਹੈਪੀ Diwali, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਡੇ ਵੱਲੋਂ ਸਾਰਿਆਂ ਨੂੰ Diwali.
ਮੈਂ ਗੇਜੋ, ਇਹ ਕਰਤਾਰੋ, ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਪਰ ਇੱਕ ਗੱਲ ਹੈ, ਸਾਡੇ Jassirani tv channel ਨੂੰ ਸਬਸਕ੍ਰਾਈਬ ਕਰਨਾ ਪਊਗਾ। ਸਾਡੇ Jassirani tv channel ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ। ਸਾਡੀ ਵੀਡੀਓ ਨੂੰ
ਵੱਧ ਤੇ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।
ਕਮੈਂਟ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।